Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਾਦੀਆਂ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਸੋਲਾਂ ਪੇਟੀਆਂ ਚਾਈਨਾ ਡੋਰ ਅਤੇ ਦਸ ਗ੍ਰਾਮ ਹੀਰੋਇਨ ਅਤੇ ਇੱਕ ਕੰਪਿਊਟਰ ਕੰਡਾ ਸਮੇਤ ਦੋਨਾਂ ਮਾਮਲਿਆਂ ਵਿੱਚ ਤਿੰਨ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਡੀਐਸਪੀ ਰਾਜੇਸ਼ ਕੱਕੜ ਅਤੇ ਐਸਐਚਓ ਪਲਵਿੰਦਰ ਸਿੰਘ ਵੱਲੋਂ ਅੱਜ ਥਾਣਾ ਕਾਦੀਆਂ ਵਿੱਚ ਇੱਕ ਪ੍ਰੈਸ ਮੀਟਿੰਗ ਦੌਰਾਨ ਦੱਸਿਆ ਗਿਆ ਕਿ ਐਸਐਸਪੀ ਬਟਾਲਾ ਸੁਹੇਲ ਮੀਰ ਜੀ ਵੱਲੋਂ ਨਸ਼ਿਆਂ ਅਤੇ ਚਾਈਨਾ ਡੋਰ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ। ਇਸੇ ਤਹਿਤ ਹੀ ਕਾਦੀਆਂ ਵਿੱਚੋਂ ਸੋਨੂ ਨਾਂ ਦੇ ਵਿਅਕਤੀ ਕੋਲੋਂ ਸੋਲਾਂ ਪੇਟੀਆਂ ਚਾਈਨਾ ਡੋਰ ਅਤੇ ਦੋ ਹੋਰ ਦੋਸ਼ੀਆਂ ਕੋਲੋਂ ਦਸ ਗ੍ਰਾਮ ਹੀਰੋਇਨ ਅਤੇ ਕੰਪਿਊਟਰ ਕੰਡਾ ਬਰਾਮਦ ਕੀਤਾ ਗਿਆ ਹੈ। ਇਹਨਾਂ ਤਿੰਨਾਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਨਾਲ ਹੀ ਉਹਨਾਂ ਨੇ ਲੋਕਾਂ ਨੂੰ ਸਖਤ ਹਿਦਾਇਤਾਂ ਕਰਦੇ ਹੋਏ ਕਿਹਾ ਕਿ ਚਾਈਨਾ ਡੋਰ ਬਿਲਕੁਲ ਵੀ ਵਰਤੋਂ ਵਿੱਚ ਨਾ ਲਿਆਂਦੀ ਜਾਵੇ, ਜੋ ਵੀ ਇਸ ਚਾਈਨਾ ਡੋਰ ਦੀ ਵਰਤੋਂ ਕਰੇਗਾ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜੀ ਟਾ- ਚਾਈਨਾ ਡੋਰ ਦਾ ਇੱਕ ਬੜਾ ਪ੍ਰਕੋਪ ਚੱਲ ਰਿਹਾ ਹੈ, ਜਿਹੜਾ ਇੱਕ ਆਮ ਜਦੋਂ ਦਾ ਯੂਜ਼ ਹੁੰਦਾ ਇਹਦਾ ਅਤੇ ਪੰਛੀਆਂ ਦੇ ਪਰ ਕੱਟੇ ਜਾਂਦੇ ਆ, ਲੋਕਾਂ ਦਾ ਮੂੰਹ ਨੱਕ ਕੱਟੇ ਜਾਂਦੇ ਆ। ਉਸ ਦੀ ਇੱਕ ਨੂੰ ਦੇਖਦਿਆਂ ਹੋਇਆਂ ਜਿਹੜਾ ਸਾਡੇ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਬੜਾ ਸਖਤ ਨੋਟਿਸ ਲੈਂਦਿਆਂ ਹੋਇਆਂ ਸਾਡੇ ਮਾਨਯੋਗ ਐਸ ਪੀ ਸਾਹਿਬ ਵੱਲੋਂ ਸਖਤ ਸਖਤ ਆਦੇਸ਼ ਦਿੱਤੇ ਗਏ ਸੀ ਅਤੇ ਇਹਦੀ ਰੋਕਥਾਮ ਕੀਤੀ ਜਾਵੇ। ਉਹਨੂੰ ਅੱਗੇ ਵਧਾਉਂਦਿਆਂ ਹੋਇਆਂ ਕੱਲ੍ਹ ਮਿਤੀ ਤਿੰਨ ਤਰੀਕ ਨੂੰ ਸਾਡੀ ਸਪੈਸ਼ਲ ਬ੍ਰਾਂਚ ਅਤੇ ਨਾਲ ਥਾ ਥਾਣਾ ਕਾਦੀਆਂ ਦੀ ਪੁਲਿਸ ਨੇ ਥਾਣਾ ਕਾਦੀਆਂ ਦੇ ਏਰੀਏ ਵਿੱਚੋਂ ਮਿਸਟਰ ਇੱਕ ਸੋਨ ਏਲੀਅਸ ਸੋਨੂ ਨਾਮ ਦੇ ਵਿਅਕਤੀ ਕੋਲੋਂ ਸੋਲਾਂ ਪੇਟੀਆਂ ਬਰਾਮਦ ਕੀਤੀਆਂ ਗੱਟੂਆਂ ਦੀਆਂ, ਜਿਹਦੇ ਟੋਟਲ ਗੱਟੂ ਬਣਦੇ ਨੇ ਸੱਤ ਸੌ ਅਠਾਹਠ, ਜਿਹਦਾ ਉਹਨਾਂ ਪਰਚਾ ਰਜਿਸਟਰ ਕੀਤਾ ਅਤੇ ਤਫਤੀਸ਼ ਅੱਗੇ ਵਧਾ ਰਹੇ ਨੇ। ਜਿੱਥੋਂ ਉਹ ਲੈ ਕੇ ਆਉਂਦਾ ਉਹਦੀ ਵੀ ਤਫਤੀਸ਼ ਕਰਨਗੇ।
ਹੋਰ ਦੋਸ਼ੀ ਕੋਈ ਨਾਲ ਫੜਿਆ ਗਿਆ ਜੀ?
ਨਹੀਂ, ਇਹ ਫਿਲਹਾਲ ਇਹ ਦੋਸ਼ੀ ਇਕੱਲਾ ਫੜਿਆ ਗਿਆ, ਸੱਤ ਸੌ ਅਠਾਹਠ ਗੱਟੂ ਫੜੇ ਗਏ ਆ। ਅਤੇ ਮੇਰੀ ਅਪੀਲ ਹੈ ਜਿਹੜੇ ਯੂਜ਼ ਕਰਦੇ ਨੇ ਉਹ ਇਹੋ ਇਹ ਜਿਹੜੀ ਜਾਨਲੇਵਾ, ਜਿਹੜੀ ਲੋਕਾਂ ਨੂੰ ਲੋਕਾਂ ਦੀ ਜਾਨ ਖਤਰਾ ਬਣਨ ਵਾਲੀ ਚੀਜ਼, ਇਹਨੂੰ ਨਾ ਯੂਜ਼ ਕਰਨ, ਇਹ ਡੋਰ ਨੂੰ ਯੂਜ਼ ਨਾ ਕਰਨ। ਜਿਹੜੇ ਵੇਚਦੇ ਨੇ, ਥੋੜ੍ਹੇ ਪ੍ਰੋਫਿਟ ਕਰਕੇ ਇਸ ਨੂੰ ਯੂਜ਼ ਕਰਦੇ ਨੇ, ਉਹਨਾਂ ਨੂੰ ਮੇਰੀ ਵਾਰਨਿੰਗ ਹੈ ਕਿ ਇਹਦਾ ਥੋੜ੍ਹੇ ਪ੍ਰੋਫਿਟ ਕਰਕੇ ਲੋਕਾਂ ਦੀ ਜਾਨ ਨਾਲ ਨਾ ਖੇਡਣ।
ਕੱਲ੍ਹ ਮਾਨਯੋਗ ਐਸ ਐਸ ਪੀ ਸਾਹਿਬ ਬਟਾਲਾ ਸ਼੍ਰੀ ਸੁਹੇਲ ਮੀਰ ਜੀ ਦੇ ਦਿਸ਼ਾ ਜੀ ਵੱਲੋਂ ਨਸ਼ਿਆਂ ਖਿਲਾਫ ਅਤੇ ਚਾਈਨਾ ਡੋਰ ਖਿਲਾਫ ਵੱਡੀ ਮੁਹਿੰਮ ਤਹਿਤ ਮਾਨਯੋਗ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਸ਼੍ਰੀ ਹਰਕ੍ਰਿਸ਼ਨ ਜੀ ਦੀ ਯੋਗ ਅਗਵਾਈ ਹੇਠ ਕੱਲ੍ਹ ਭਾਰੀ ਬਰਾਮਦਗੀ ਹੋਈ ਹੈ। ਇਹਦੇ 'ਚ ਇੱਕ ਮੁਕੱਦਮਾ ਨੰਬਰ ਦੋ ਕੱਲ੍ਹ ਦੀ ਤਰੀਕ ਦਰਜ ਕਰਕੇ ਇੱਕੀ ਇਕਾਹਠ ਪਚਾਸੀ ਦਾ, ਇਹਦੇ ਵਿੱਚ ਨੀਰਜ ਏਲਿਸ ਗੋਰੀ ਏਲਿਸ ਤਤਪਤ ਸਨ of Victor Alias Gori Alias Bittu, ਇਹ ਬਾਲਮੀਕ ਮਹੱਲਾ ਕਾਦੀਆਂ ਦਾ, ਇਹ ਤੋਂ ਦਸ ਗ੍ਰਾਮ ਹੈਰੋਇਨ ਤੇ ਇੱਕ ਕੰਪਿਊਟਰ ਕੰਡਾ ਜਿਹੜਾ ਉਹ ਬਰਾਮਦ ਕੀਤਾ ਗਿਆ ਹੈ। ਇਸੇ ਤਰ੍ਹਾਂ ਇੱਕ ਮੁਕੱਦਮਾ ਨੰਬਰ ਤਿੰਨ ਦਰਜ ਕੀਤਾ ਦੋ ਸੌ ਤੇਈ ਇੱਕ ਸੌ ਪੱਚੀ ਬੀ ਐਨ ਐਸ, ਪੰਦਰਾਂ ਇਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਉੱਨੀ ਸੌ ਛਿਆਸੀ, ਇਕਵੰਜਾ ਵੈਲਿਡ Protection Act ਉੱਨੀ ਸੌ ਬਹੱਤਰ ਦੇ ਤਹਿਤ ਦਰਜ ਕਰਕੇ ਇਹਦੇ ਵਿੱਚ ਸੋਹਣ ਸਿੰਘ ਏਲੀਅਸ ਸੋਨੂ ਸਨ of ਸੇਵਾ ਸਿੰਘ, ਹਿੰਦੂ ਮਹੱਲਾ ਕਾਦੀਆਂ, ਉਹ ਤੋਂ ਸੋਲਾਂ ਪੇਟੀਆਂ ਜਿਹੜੀਆਂ ਆ ਉਹ ਚਾਈਨਾ ਡੋਰ ਗੱਟੂਆਂ ਦੀਆਂ ਬਰਾਮਦ ਕੀਤੀਆਂ, ਜਿਹਦੇ ਵਿੱਚ ਸੱਤ ਸੌ ਅਠਾਹਠ ਗੱਟੂ ਆ। ਇਹ ਸਾਰਾ ਮਾਨਯੋਗ ਐਸ ਐਸ ਪੀ ਸਾਹਿਬ ਦੀ ਹਦਾਇਤਾਂ ਤੇ ਜਿਹੜਾ ਇਹ ਡੋਰ ਆ, ਇਹ ਸਪੈਸ਼ਲ ਬ੍ਰਾਂਚ ਨਾਲ ਮਿਲ ਕੇ ਕਾਦੀਆਂ ਪੁਲਿਸ ਵੱਲੋਂ ਜਿਹੜੀ ਇਹ ਬਰਾਮਦ ਕੀਤੀ ਗਈ ਹੈ। ਅਤੇ ਇਸੇ ਤਰ੍ਹਾਂ ਇੱਕ ਹੋਰ ਦੋਸ਼ੀ ਜਿਹੜਾ ਉਹ ਕਾਦੀਆਂ ਪੁਲਿਸ ਵੱਲੋਂ ਜਿਹੜਾ ਆ, ਜੋ ਭਗੌੜਾ ਸੀਗਾ, ਮੁਕੱਦਮਾ ਨੰਬਰ ਸੱਤਰ N D P S act 'ਚ, ਰਣਜੋਤ ਸਿੰਘ ਏਲੀਅਸ ਜੋਧਾ ਪੁੱਤਰ ਪਰਮਜੀਤ ਸਿੰਘ ਵਾਸੀ ਡੱਲਾ, ਇਹਨੂੰ ਵੀ ਅੱਜ ਗ੍ਰਿਫਤਾਰ ਕੀਤਾ ਗਿਆ।
ਕੀ ਕਾਰਵਾਈ ਕੀਤੀ ਗਈ ਉਹਨਾਂ ਦਾ?
ਇਹਨਾਂ ਸਾਰਿਆਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਇਹਨਾਂ ਦੀ ਜਿਹੜੀ ਆ ਹੁਣ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਪੁੱਛਗਿੱਛ ਜਾਰੀ ਆ, ਤਾਂ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ।
ਜਿਸ ਤਰ੍ਹਾਂ ਨਸ਼ਾ ਔਰ ਜਾਨਲੇਵਾ ਡੋਰ ਜਾ ਰਹੀ ਹੈ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਕਾਦੀਆਂ ਦੇ ਨਿਵਾਸੀਆਂ ਨੂੰ ਇਹੋ ਬੇਨਤੀ ਕਰੂੰਗਾ ਕਿ ਦੇਖੋ, ਇੱਕ ਇੱਕ ਪਸ਼ੂ ਪੰਛੀ ਜਿਹੜੇ ਆ, ਜਿਨ੍ਹਾਂ ਦੇ ਪਰ ਕੱਟੇ ਜਾਂਦੇ ਆ, ਜਿਨ੍ਹਾਂ ਦੀਆਂ ਲੈਗਜ਼ ਕੱਟੀਆਂ ਜਾਂਦੀਆਂ ਵਾ, ਬੜੀ ਮਾੜੀ ਗੱਲ ਆ। ਇਹ ਮਨੁੱਖੀ ਜਾਨਾਂ ਵਾਸਤੇ ਵੀ ਘਾਤਕ ਆ, ਮਨੁੱਖਾਂ ਦੀਆਂ ਜਾਨਾਂ ਵੀ ਇਹਦੇ ਨਾਲ ਚਲੀਆਂ ਜਾਂਦੀਆਂ ਵਾ। ਇਸ ਡੋਰ ਨੂੰ ਬਿਲਕੁਲ ਵੀ ਇਸਤੇਮਾਲ ਨਾ ਕੀਤਾ ਜਾਵੇ, ਆਪਣੇ ਬੱਚਿਆਂ ਨੂੰ ਰੋਕਿਆ ਜਾਵੇ। ਇਹ ਸਾਰੇ ਹੀ ਹਰ ਘਰ 'ਤੇ ਨਿਗਰਾਨੀ ਰੱਖੀ ਜਾ ਰਹੀ ਹੈ, ਕਿਧਰੇ ਵੀ ਇਹ ਡੋਰ ਨਾਲ ਕਿਸੇ ਨੂੰ ਪਤੰਗ ਉਡਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਫਿਰ ਜਿਹਦੇ ਖਿਲਾਫ, ਜਿਹਦੇ ਕੋਲੋਂ ਇਹ ਡੋਰ ਫੜੀ ਗਈ ਜਾਂ ਜਿਹੜਾ ਡੋਰ ਨੂੰ ਇਸਤੇਮਾਲ ਕਰਦਾ ਫੜਿਆ ਗਿਆ, ਉਹਦੇ ਖਿਲਾਫ ਅਵੱਸ਼ ਮੁਕੱਦਮਾ ਦਰਜ ਹੋਊਗਾ। ਆਪਣੇ ਬੱਚੇ ਨੂੰ ਸਮਝਾਓ, ਇਹ ਜਿਹੜੀ ਘਾਤਕ ਡੋਰ ਆ, ਇਹਨੂੰ ਨਾ ਇਸਤੇਮਾਲ ਕਰੋ।